ਹਾਂ।
ਨੰਬਰਦਾਰ ਦੇਖਣਾ।
ਹੈ?
Babbu Maan ਦੇਖਣਾ।
ਲੰਬੜਦਾਰ ਉਰੀ ਦੇਖ ਲੈ।
ਉਹ ਤਾਂ ਹੀ ਤਾਂ ਆਖਿਆ ਨੇਰੇ ਚ ਦਿਖਿਆ ਨਹੀਂ ਫਿਰ।
ਲੰਬੜਦਾਰ ਉਰੀ ਦੇਖ ਲੈ।
ਦੇਖਣ ਚੱਲੀਏ Babbu Maan.
ਆ ਜਾ।
ਚੱਲੀਏ।
ਆ ਜਾ, ਆ ਜਾ।
ਚੱਲੀਏ ਓਏ।
ਉਹ ਗੜ ਗਈ ਗੱਡੀ ਓਏ, ਗੱਡੀ ਗੜ ਗਈ। ਬਾਈ ਇਕੱਠ ਹੋਏ, ਓ ਹੋ ਹੋ ਹੋ।
ਮੁਸ਼ਕਲ ਲੱਗਦਾ ਥੋੜਾ ਜਿਹਾ। ਚੜ੍ਹਦੀ ਜਵਾਨੀ ਵਾਲਾ ਦੌਰ ਮਿੱਤਰੋ, ਮਾਰ ਵਿਹਲਿਆਂ ਏਦਾਂ ਨਹੀਂ ਟਪਾਉਣਾ ਚਾਹੀਦਾ। ਜਿਹੜੇ ਕੰਮਾਂ ਨੂੰ ਲੋਕੀ ਹੱਥ ਨਹੀਂ ਉਹ ਪਾਉਂਦੇ, ਕੋਈ ਇਹੋ ਜਿਹਾ ਕੰਮ ਕਰਕੇ ਵਿਖਾਉਣਾ ਚਾਹੀਦਾ। ਜਿਹੜੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਆਪਣੇ ਨਵੇਂ ਵਲੌਗ 'ਚ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ ਤੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਹੀ ਰੱਖੇ ਜੀ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਆਪਣੇ ਨੇੜੇ ਹੈਗਾ ਜੀ ਮੌੜਾਂ ਪਿੰਡ, ਜਿਹੜਾ ਕਿ Jatt ਜਿਊਣੇ ਮੌੜ ਦਾ ਪਿੰਡ ਸੀਗਾ। ਤੇ ਅੱਜ ਉਹਦੀ ਯਾਦ 'ਚ ਉੱਥੇ ਹੈਗਾ Mela, ਤੇ 2 ਦਿਨ ਚੱਲਦਾ ਹੁੰਦਾ Mela, ਕੱਲ ਵੀ ਸੀ, ਅੱਜ ਵੀ ਹੈ। ਤੇ ਅੱਜ ਆਪਾਂ ਚੱਲੇ ਆ ਉੱਥੇ, ਇੱਕ ਦੋ ਸਿੰਗਰ ਵੀ ਆਉਣਗੇ, ਉਹ ਦਿਖਾਵਾਂਗੇ ਤੁਹਾਨੂੰ, ਕਿਉਂਕਿ ਥੋੜਾ ਜਿਹਾ ਮੈਂ ਲੇਟ ਹੋ ਗਿਆ, ਰਿਸ਼ਤੇਦਾਰ ਆ ਗਏ ਸੀਗੇ, ਨਹੀਂ ਤਾਂ ਆਪਾਂ ਟਾਈਮ ਨਾਲ ਚੱਲਦੇ। ਵੈਸੇ ਇਹੀ ਟਾਈਮ ਲੱਗਦੇ ਹੁੰਦੇ ਆ। ਤੁਸੀਂ ਬਣੇ ਰਹੋ ਐਂਡ ਤੱਕ ਤੇ Mela ਵੀ ਦਿਖਾਵਾਂਗੇ ਤੇ ਜਿਊਣੇ ਮੌੜ ਦੀ ਯਾਦ 'ਚ ਜਿਹੜਾ ਉੱਥੇ ਬਣਿਆ ਹੋਇਆ ਜੋ ਵੀ ਕੁਝ ਉਹ ਦਿਖਾਵਾਂਗੇ ਤੁਹਾਨੂੰ। ਜੁੜੇ ਰਹੋ ਵਲੌਗ ਨਾਲ ਐਂਡ ਤੱਕ। ਚੱਲਦੇ ਹਾਂ ਹੁਣ ਆਪਾਂ ਪਿੰਡ ਮੌੜਾਂ, ਆਪਣੇ ਤੋਂ ਨੇੜੇ ਹੀ ਹੈ, ਤੇ ਚੱਲਦੇ ਹਾਂ। ਲਓ ਜੀ, ਪਹੁੰਚ ਗਏ ਆਪਾਂ ਪਿੰਡ ਮੌੜਾਂ ਤੇ ਤੁਹਾਨੂੰ ਦਿਖਾਉਣੇ ਆ ਹੁਣ Mela ਆਪਾਂ, ਤੇ ਜਿਊਣੇ ਮੌੜ ਦੀ ਯਾਦ 'ਚ ਜਿਹੜਾ Mela ਮਨਾਇਆ ਜਾ ਰਿਹਾ। ਲਓ ਜੀ, ਇਹ ਮੇਨ ਹਾਈਵੇ ਦੇ ਉੱਪਰ ਹੀ ਬਣੀ ਹੋਈ ਆ ਜਗ੍ਹਾ ਜਿਹੜੀ ਜਿਊਣੇ ਮੌੜ ਦੀ ਯਾਦ 'ਚ ਬਣੀ ਹੋਈ ਆ, ਤੇ ਪਿੰਡ ਵੀ ਹਾਈਵੇ ਦੇ ਉੱਪਰ ਹੀ ਹੈ। ਲਓ ਜੀ, ਆਹ ਸਾਹਮਣੇ ਜਿਊਣੇ ਮੌੜ ਜੀ ਦਾ ਬੁੱਤ ਬਣਿਆ ਹੋਇਆ ਹੈ, ਘੋੜੇ ਦੇ ਉੱਪਰ ਬੈਠੇ ਨੇ, ਦਿਖਾਉਣੇ ਆ ਤੁਹਾਨੂੰ ਆਪਾਂ।
ਮੈਂ ਕਹਿੰਦੀ ਗੱਡੀ ਤੁਸੀਂ ਇੱਕ ਸੈਕਿੰਡ ਲਈ ਸੜਕ ਤੇ ਲਾ ਦਿਓ ਤੇ ਪਿੱਛੋਂ 20 ਹਾਰਨ ਤਾਂ ਕਰ। ਅੱਗੇ ਸਾਡੇ ਬਜ਼ੁਰਗ ਹੁੰਦੇ ਸੀ ਮੈਮ, ਉਹ ਪਹਿਲਾਂ ਤਾਂ ਪਿੰਡ ਕਰਦੇ ਤੇ ਫੇਰ ਜਾ ਕੇ ਉਹ ਵਕੀਲ ਤੇ ਆਸ ਰੱਖਦੇ ਵੀ ਕਦੇ ਨਾ ਕਦੇ ਤਾਂ ਇਹ ਜੱਜ ਨਾਲ ਸਾਡੀ ਗੱਲਬਾਤ ਕਰਾਊਗਾ ਹੀ। ਤੇ ਹੁਣ ਆਪਣੇ 'ਚ ਇਹ ਪੇਸ਼ੈਂਸ ਹੈ ਨਹੀਂ। ਹੁਣ ਆਪਾਂ ਨਾ ਤਾਂ ਉਹ ਚੌਕੀਦਾਰ ਨਾਲ ਗੱਲ ਕਰਨਾ ਚਾਹੁੰਦੇ ਆ, ਨਾ ਉਹ ਚਾਹ ਵਾਲੇ ਨਾਲ ਗੱਲ ਨਾ ਕਰਨਾ ਚਾਹੁੰਦੇ ਆ, ਨਾ ਆਪਾਂ ਵਕੀਲ ਨਾਲ ਗੱਲ ਕਰਨਾ ਚਾਹੁੰਦੇ ਆ। ਆਪਾਂ ਸਿੱਧੇ ਜੱਜ ਕੋਲੇ ਪਹੁੰਚਣਾ ਚਾਹੁੰਦੇ ਆ। ਤੇ ਜੱਜ ਕੋਲੇ ਪਹੁੰਚਣ ਦੀ ਆਪਣੇ ਕੋਲੇ ਪਾਵਰ ਨਹੀਂ ਹੁੰਦੀ, ਓਨਾ ਆਪਾਂ ਕਮਾਇਆ ਹੀ ਨਹੀਂ ਹੁੰਦਾ ਵੀ ਸਿੱਧੀ ਆਪਾਂ ਜੱਜ ਨਾਲ ਗੱਲ ਕਰਨੀ। ਤੇ ਮੇਰੀ ਸਿਆਣਪ, ਸਾਡੇ ਬਜ਼ੁਰਗਾਂ ਦੀ ਸਿਆਣਪ ਇਹ ਕਹਿੰਦੀ ਹੈ ਕਿ ਸਭ ਤੋਂ ਪਹਿਲਾਂ ਉਹਦੇ ਪੈਰੀਂ ਪਾਓ ਜਿਹਦੀ ਉਹ ਜੱਜ ਸੁਣਦਾ। ਮੈਂ ਵਾਰੇ ਜਾਵਾਂ ਸਾਹਿਬ ਜਨਾਂ ਦੀਆਂ ਮੰਨੇ, ਮੈਂ ਵਾਰੇ ਜਾਵਾਂ ਸਾਹਿਬ ਜਨਾਂ ਦੀਆਂ ਮੰਨੇ।
ਮੁਸ਼ਕਲ ਲੱਗਦਾ ਥੋੜਾ ਜਿਹਾ। ਸਾਡੇ ਸਤਿਕਾਰਯੋਗ ਸਰਦਾਰ ਭੁਪਿੰਦਰ ਸਿੰਘ, ਹਾਂਜੀ, ਤਪਿੰਦਰ ਸਿੰਘ ਸੋਹੀ ਸਾਹਿਬ, OSD madam Jasvir Kaur Shergill ji, chairman market committee Dirba. ਜੀ ਆਇਆਂ ਨੂੰ ਮੈਡਮ ਜੀ, ਜੀ ਆਇਆਂ ਨੂੰ ਸਰ। ਸਾਡੇ ਸਤਿਕਾਰਯੋਗ ਮੈਂ ਵਾਰੇ ਜਾਵਾਂ ਸਾਹਿਬ ਜਨਾ ਮੈਂ ਵਾਰੇ ਜਾਵਾਂ, ਮੈਂ ਵਾਰੇ ਜਾਵਾਂ ਸਾਹਿਬ ਜਨਾ ਹੋ ਜੇ, ਇਹ ਬੇਸ਼ਕਲੀ ਹੋ ਜੇ, ਉਹਦੇ ਸਰਦਾਰ ਸਾਹਿਬ ਮੈਂ ਆਪਣੀ ਜ਼ਿੰਦਗੀ 'ਚ ਵੇਖਿਆ ਵੀ ਕੋਈ ਨਹੀਂ ਪੁੱਛਦਾ। ਫਿਰ ਮੈਂ ਸੋਹਣੀਆਂ ਤੋਂ ਸੋਹਣੀਆਂ ਮੂਰਤਾਂ ਮਿੱਟੀ 'ਚ ਮਿਲਦੀਆਂ ਵੇਖੀਆਂ ਨੇ। ਕਹਿੰਦੇ ਜਿਸ ਇਨਸਾਨ ਦੀ ਕਿਸਮਤ ਖੂਬਸੂਰਤ ਹੈ, ਕਿਸਮਤ ਦਾ ਚਾਨਣ ਇੱਕ ਐਸੀ ਚੀਜ਼ ਹੈ ਕਿ ਉਸ ਚਾਨਣ ਹੇਠ ਸਰਦਾਰ ਸਾਹਿਬ ਬੰਦੇ ਦੀਆਂ ਸਾਰੀਆਂ ਕਮੀਆਂ ਲੁਕ ਜਾਂਦੀਆਂ, ਕਿਸੇ ਨੂੰ ਨਜ਼ਰ ਨਹੀਂ ਆਉਂਦੀਆਂ। ਕਹਿੰਦੇ ਕਿਸਮਤ ਕਦੋਂ ਖੂਬਸੂਰਤ ਬਣਦੀ ਹੈ? ਜਦੋਂ ਬੰਦੇ ਕੋਲ ਦੋ ਚੀਜ਼ਾਂ ਖੂਬਸੂਰਤ ਨੇ, ਇੱਕ ਬੰਦੇ ਦੀ ਸੋਚ, ਇੱਕ ਬੰਦੇ ਦੇ ਕਰਮ। ਇਹ ਦੋਨੇ ਰਲ ਕੇ ਬੇਟਾ ਬੰਦੇ ਨੂੰ ਇੰਨਾ ਖੂਬਸੂਰਤ ਬਣਾ ਦਿੰਦੀਆਂ ਨੇ ਕਿ ਜੇ ਆਪਾਂ ਦੁਨੀਆ ਵੀ ਛੱਡ ਜਾਈਏ ਨਾ, ਤਾਂ ਵੀ ਆਪਣੀ ਸੁੰਦਰਤਾ ਦੇ ਚਰਚੇ। ਇਹ ਨਹੀਂ ਵੀ ਆਪਾਂ ਕਹੀਏ ਜੀ ਫਲਾਣੇ ਦੀ ਅੱਖ ਸੋਹਣੀ ਸੀ, ਫਲਾਣੇ ਦਾ ਨੱਕ ਸੋਹਣਾ ਸੀ, ਫਲਾਣੇ ਦਾ ਕੱਦ ਸੋਹਣਾ ਸੀ। ਨਾ, ਇਹ ਤਾਂ ਮਿੱਟੀ ਚੀਜ਼ਾਂ ਨੇ, ਮਿੱਟੀ 'ਚ ਹੀ ਜਾਣਗੀਆਂ। ਜਿਹੜੇ ਆਪਾਂ ਕਰਮ ਕਮਾ ਜਾਂਦੇ ਆ ਸਹੀ ਮਾਇਨੇ 'ਚ, ਉਹ ਸੁੰਦਰਤਾ ਹੁੰਦੀ ਹੈ। ਤਾਂ ਹੀ ਕਿਸੇ ਸ਼ਾਇਰ ਨੇ ਬਹੁਤ ਵਧੀਆ ਲਿਖਿਆ ਹੈ ਕਿ ਪਿੰਜਰਾ ਸੋਨੇ ਦਾ ਹੋਵੇ ਭਾਵੇਂ ਲੱਖ ਵਾਰੀ। Thank you madam ਜੀ, ਆਇਆਂ ਨੂੰ ਜੀ, ਆਇਆਂ ਨੂੰ ਸਰ ਜੀ, ਆਇਆਂ ਨੂੰ। ਪਿੰਜਰਾ ਸੋਨੇ ਦਾ ਹੋਵੇ ਭਾਵੇਂ ਲੱਖ ਵਾਰੀ, ਪਿੰਜਰਾ ਸੋਨੇ ਦਾ ਹੋਵੇ ਭਾਵੇਂ ਲੱਖ ਵਾਰੀ, ਆਜ਼ਾਦ ਪੰਛੀ ਦਾ ਮਜ਼ਾ ਨਹੀਂ ਆ ਸਕਦਾ। ਕਹਿੰਦੇ ਜੁੱਤੀ ਪੈਰਾਂ 'ਚ ਹੋਵੇ ਭਾਵੇਂ ਸੋਨੇ ਦੀ, ਜੁੱਤੀ ਪੈਰਾਂ 'ਚ ਹੋਵੇ ਭਾਵੇਂ ਸੋਨੇ ਦੀ, ਤਾਂ ਵੀ ਪਾ ਕੇ ਮੰਦਰ ਦੇ ਅੰਦਰ ਨਹੀਂ ਜਾ ਸਕਦਾ, ਭਾਵੇਂ ਹੀਰੇ ਕਿਉਂ ਨਾ ਲੱਗੇ ਹੋਣ। ਪਿੰਜਰਾ ਸੋਨੇ ਦਾ ਹੋਵੇ ਭਾਵੇਂ ਲੱਖ ਵਾਰੀ, ਆਜ਼ਾਦ ਪੰਛੀ ਦਾ ਮਜ਼ਾ ਨਹੀਂ ਆ ਸਕਦਾ। ਕਹਿੰਦੇ ਜੁੱਤੀ ਪੈਰਾਂ 'ਚ ਹੋਵੇ ਭਾਵੇਂ ਸੋਨੇ ਦੀ, ਜੁੱਤੀ ਪੈਰਾਂ 'ਚ ਹੋਵੇ ਭਾਵੇਂ ਸੋਨੇ ਦੀ, ਤਾਂ ਵੀ ਪਾ ਕੇ ਮੰਦਰ ਦੇ ਅੰਦਰ ਨਹੀਂ ਜਾ ਸਕਦਾ। ਕਹਿੰਦੇ ਤਾਰੂ ਹੋਵੇ ਭਾਵੇਂ ਲੱਖ ਸਮੁੰਦਰਾਂ ਦਾ, ਤਾਰੂ ਹੋਵੇ ਭਾਵੇਂ ਲੱਖ ਸਮੁੰਦਰਾਂ ਦਾ, ਬਿਨਾਂ ਮਲਾਹ ਦੇ ਪਾਰ ਨਹੀਂ ਜਾ ਸਕਦਾ। ਕਹਿੰਦੇ ਸਿੱਧੂਆ ਸ਼ੇਰ ਮਰ ਜੂ ਭੁੱਖ ਦੁੱਖੋਂ, ਸਿੱਧੂਆ ਸ਼ੇਰ ਮਰ ਜੂ ਭੁੱਖ ਦੁੱਖੋਂ, ਪਰ ਮਰਦਾ ਮਰਦਾ ਵੀ ਘਾਹ ਨਹੀਂ ਖਾ ਸਕਦਾ, ਪਰ ਮਰਦਾ ਮਰਦਾ ਵੀ ਘਾਹ ਨਹੀਂ ਖਾ ਸਕਦਾ। ਪਰ ਸਰਦਾਰ ਸਾਹਿਬ, ਹੁਣ ਮੈਂ ਇਸ ਕਹਾਵਤ ਤੇ 50% ਕਾਂਟਾ ਮਾਰਦੀ ਹਾਂ।
ਇਹ ਕਹਾਵਤ 50% ਹੀ ਸਹੀ ਰਹਿ ਗਈ। ਇਹ ਸਤਯੁਗ ਦੀ ਹੈ, ਹੁਣ ਸਰ ਕਲਯੁਗ। ਕਹਿੰਦੇ ਨਾ ਵੀ ਸ਼ੇਰ ਮਰਨੋਂ ਮਰ ਜੂ, ਘਾਹ ਨਹੀਂ ਖਾਂਦਾ। ਕਲਯੁਗ ਦਾ ਸ਼ੇਰ ਮਰਨਾ ਪਸੰਦ ਨਹੀਂ ਕਰਦਾ, ਘਾਹ ਹੀ ਖਾ ਲੂ। ਅੱਗੇ ਕਹਿੰਦੇ ਸੀ ਵੀ ਸ਼ੇਰ ਕਿਸੇ ਦਾ ਕੀਤਾ ਸ਼ਿਕਾਰ ਨਹੀਂ ਖਾਂਦਾ, ਕਲਯੁਗ ਦਾ ਸ਼ੇਰ ਖਾਂਦਾ ਹੀ ਕਿਸੇ ਦਾ ਕੀਤਾ ਸ਼ਿਕਾਰ। ਅੱਗੇ ਕਹਿੰਦੇ ਸੀ ਸ਼ੇਰ ਬੇਹਾ ਸ਼ਿਕਾਰ ਨਹੀਂ ਖਾਂਦਾ, ਹੁਣ ਸ਼ੇਰ ਨੂੰ ਸ਼ਿਕਾਰ ਮਿਲਣਾ ਚਾਹੀਦਾ, ਭਾਵੇਂ 5 ਮਹੀਨੇ ਪੁਰਾਣਾ ਹੀ ਹੋਵੇ। ਉਹ ਸ਼ੇਰ 'ਚ ਤੇ ਹੁਣ ਵਾਲੇ ਸ਼ੇਰ 'ਚ ਬਹੁਤ ਫਰਕ ਹੈ। ਤਾਂ ਹੀ ਤਾਂ ਮੌੜ ਵਰਗੇ ਸ਼ੇਰਾਂ ਨੂੰ ਸਲਾਮਾਂ ਹੁੰਦੀਆਂ ਨੇ। ਕਹਿੰਦੇ ਸਲਾਮ ਕਰਾਉਣ ਲਈ ਪਹਿਲਾਂ ਆਪਦੇ ਆਪ ਨੂੰ, ਆਪਦੇ ਦਿਲ ਨੂੰ, ਆਪਦੇ ਦਿਮਾਗ ਨੂੰ, ਆਪਦੀਆਂ ਚੁਆਇਸਾਂ ਨੂੰ, ਆਪਦੀਆਂ ਖੁਆਇਸ਼ਾਂ ਨੂੰ ਮਾਰਨਾ ਪੈਂਦਾ ਹੈ। ਫਿਰ ਜਾ ਕੇ ਮੇਲੇ ਲੱਗਦੇ ਨੇ, ਫਿਰ ਜਾ ਕੇ ਵਾਰਾਂ ਗਾਈਆਂ ਜਾਂਦੀਆਂ, ਫਿਰ ਜਾ ਕੇ ਕਵੀਸ਼ਰ ਬਾਬਿਆਂ ਦੀ ਸਲੂਟ ਵੱਜਦੇ ਨੇ। ਤੇ ਇਹਦੇ ਨਾਲ ਹੀ ਜੀ ਸਟੇਜ ਦੀ ਸ਼ੁਰੂਆਤ ਕਰਨ ਲੱਗੇ। ਇਹ ਤਾਂ ਵੀ ਪੈਸੇ ਦਾ ਨੁਕਸਾਨ ਹੋਊਗਾ ਝੂਲਿਆਂ ਵਾਲਿਆਂ ਦਾ, ਇਹ ਵੀ ਸਹੀ ਗੱਲ ਹੈ, ਕਿਸੇ ਦੀ ਦਿਹਾੜੀ ਕਿਉਂ ਮਾਰਨੀ, ਇਹ ਵੀ ਪਤਾ ਨਹੀਂ ਇਸ ਮੇਲੇ ਨੂੰ ਕਦੋਂ ਦਾ ਉਡੀਕਦਾ ਹੋਣਾ ਨਾ, ਇਹ ਵੀ ਪਾਪ ਹੈ। ਪਰ ਜੇ ਵਿੱਚ ਬੈਠਣ ਵਾਲੇ ਚੀਕਾਂ ਨਾ ਮਾਰਨ ਤਾਂ ਮਾੜੇ ਜਿਹਾ ਝੂਟੇ ਹੀ ਲੈ ਲੈਣ ਇਕੱਲੇ, ਪਰ ਉਮਰ ਹੈ, ਕੀ ਕਰਨਗੇ ਹੁਣ। ਆਪਣੇ ਵਰਗੇ ਤਾਂ ਇਸ ਝੂਲੇ ਤੇ ਜਾਂਦੇ ਨਹੀਂ, ਇਹੋ ਜਿਹੇ ਹੀ ਜਾਣਗੇ, ਕਿਸੇ ਝੂਲੇ ਤੇ ਜਾਣਗੇ ਤੇ ਚੀਕਾਂ ਤਾਂ ਮਾਰਨਗੇ। ਤੂੰ ਨਹੀਂ ਗਿਆ ਪੁੱਤ, ਬਈ ਤੂੰ ਸਾਡੇ ਬਜ਼ੁਰਗਾਂ 'ਚ ਸ਼ਾਮਲ ਹੈ। Thank you, thank you. ਹਾਂਜੀ, ਸਾਡੇ ਸਰਪੰਚ ਸਾਹਿਬ, ਬਾਬੂ ਸਰਪੰਚ ਸਾਹਿਬ, ਉਹਨਾਂ ਚੜ੍ਹਦੀ ਜਵਾਨੀ ਵਾਲਾ ਦੌਰ ਮਿੱਤਰੋ, ਮਾਰ ਵਿਹਲਿਆਂ ਏਦਾਂ ਨਹੀਂ ਟਪਾਉਣਾ ਚਾਹੀਦਾ। ਜਿਹੜੇ ਕੰਮਾਂ ਨੂੰ ਲੋਕੀ ਹੱਥ ਨਹੀਂ ਉਹ ਪਾਉਂਦੇ, ਕੋਈ ਇਹੋ ਜਿਹਾ ਕੰਮ ਕਰਕੇ ਵਿਖਾਉਣਾ ਚਾਹੀਦਾ। ਜਿਹੜੇ ਕੰਮਾਂ ਨੂੰ ਲੋਕੀ ਤੌਬਾ ਕਰਦੇ, ਕੋਈ ਇਹੋ ਜਿਹਾ ਕੰਮ ਕਰਕੇ ਵਿਖਾਉਣਾ ਚਾਹੀਦਾ। ਨਖਰੋ ਪਾਉਂਦੀ ਬੋਲੀਆਂ, ਹੱਥ ਚਿਮਟਾ ਫੜ ਕੇ, ਕਦੇ ਜਿੱਤ ਕੇ ਅੱਤ ਮਚਾਈਏ ਨਾ, ਕਦੇ ਹਾਰ ਕੇ ਢੇਰੀ ਢਾਈਏ ਨਾ। ਕਦੇ ਜਿੱਤ ਕੇ ਅੱਤ ਮਚਾਈਏ ਨਾ, ਕਦੇ ਹਾਰ ਕੇ ਢੇਰੀ ਢਾਈਏ ਨਾ। ਪੱਕਿਆਂ ਵੀ ਆਖਰ ਟੁੱਟਣਾ ਏ ਤੇ ਕੱਚਿਆਂ ਨੇ ਵੀ ਖਰਨਾ। ਦੁਸ਼ਮਣ ਦੇ ਮਰਿਆਂ ਨੱਚੀਏ ਨਾ, ਕਦੇ ਸੱਜਣਾ ਨੇ ਵੀ ਮਰਨਾ, ਕਦੇ ਆਪਣਿਆਂ ਨੇ ਵੀ ਮਰਨਾ। ਕੌਣ ਚਾਹੁੰਦਾ ਮੈਂ ਕੈਦੀ ਹੋਵਾਂ, ਵਿੱਚ ਜੇਲ੍ਹ ਦੇ ਬੈਠਾ ਰਵਾਂ? ਕੋਈ ਨਹੀਂ ਚਾਹੁੰਦਾ। ਕੌਣ ਚਾਹੁੰਦਾ ਮੈਂ ਕੈਦੀ ਹੋਵਾਂ, ਵਿੱਚ ਜੇਲ੍ਹ ਦੇ ਬੈਠਾ ਰਵਾਂ? ਆਪਣੇ ਆਪ ਹੀ ਕੁਦਰਤ ਸਭ ਖੇਡ ਰਚਾਉਂਦੀ ਹੈ, ਕੋਈ ਜੰਮਦਾ ਹੀ ਮੁਜਰਮ ਨਹੀਂ ਹੁੰਦਾ, ਆ ਤਕਦੀਰ ਬਣਾਉਂਦੀ ਹੈ। ਕੋਈ ਜੰਮਦਾ ਹੀ ਮੁਜਰਮ ਨਹੀਂ ਹੁੰਦਾ, ਆ ਤਕਦੀਰ ਬਣਾਉਂਦੀ ਹੈ। ਆ ਨੱਚੀਏ ਸਰਦਾਰਾ ਵੇ ਹੁਣ ਆ ਨੱਚੀਏ, ਸੂਰਮਿਆਂ ਦਾ ਕੰਮ ਨਹੀਂ ਜਾਣਾ ਭੱਜ ਮੈਦਾਨਾਂ 'ਚੋਂ। ਸਾਰੇ ਨਵੇਂ ਪੁਰਾਣੇ ਗੀਤਾਂ ਦਾ ਦੌਰ। ਸਭ ਤੋਂ ਪਹਿਲਾਂ ਸੱਚੇ ਯਾਰ ਬਿਨਾਂ ਮੇਰਾ ਜੀ ਨਹੀਂ ਲੱਗਦਾ ਕੱਲੀ ਦਾ।
ਸੁੱਖੇ ਯਾਰ ਬਿਨਾਂ ਮੇਰਾ ਜੀ ਨਹੀਂ ਲੱਗਣਾ, ਮੇਰੇ ਸੀਨੇ ਬੋਲਦੇ ਯਾਦਾਂ ਦੇ ਅੰਗਿਆਰੇ। ਖੋਰੇ ਛੁੱਟੀ ਲੈ ਕੇ ਆਉਣਾ ਏ ਕਦੋਂ ਫੌਜੀ ਨੇ, ਮੈਂ ਮਰ ਜਾ। ਸਾਰਾ ਦਿਨ ਮੈਂ ਚੜ ਕੇ ਵੇਖਦੀ ਰਵਾਂ ਚੁਬਾਰੇ। ਮੈਂ ਸਾਰੇ ਪਿੰਡ ਦੀਆਂ ਕੁੜੀਆਂ ਮੇਰੇ ਦਾਦੀ ਚਰਖਾ ਨਾ ਮੈਂ ਰਿੰਗ ਤਰਿੰਜਣੀ। ਕੀ ਮੈਂ ਦੱਸਾਂ, ਮੈਨੂੰ ਦੱਸਦੀ ਨੂੰ ਸੰਗ ਲੱਗਦੀ ਐ ਸੋ ਤੇਰੀ, ਤੇਰੇ ਬਾਝੋਂ ਕਿਹਨੂੰ ਦਿਲ ਦੇ ਦੁੱਖ ਸੁਣਾਵਾਂ। ਖੜੇ ਰਹੋ। ਕਹਿੰਦੇ ਜੇ ਮਨ ਚ ਆਈ ਧਾਰ ਲਾਂਗੇ। ਭੈਣ ਜੀ ਚੱਲੇ ਹੋ? ਹਾਲੇ ਤਾਂ ਸੇਰ ਚ ਪੂਣੀ ਵੀ ਨਹੀਂ ਕੱਤੀ। ਜਾਣ ਦੋ। ਕਿਸੇ ਸ਼ਾਇਰ ਨੇ ਬਹੁਤ ਵਧੀਆ ਲਿਖਿਆ ਹੈ ਕਿ Jatt ਦੀ ਫਸਲ ਘੋੜੇ ਦੀ ਨਸਲ, Jatt ਦੀ ਫਸਲ ਘੋੜੇ ਦੀ ਨਸਲ, ਤੇ ਤੀਵੀਂ ਨੂੰ ਅਕਲ ਹੋਣੀ ਬਹੁਤ ਜ਼ਰੂਰੀ ਹੈ। Jatt ਦੀ ਫਸਲ ਘੋੜੇ ਦੀ ਨਸਲ ਤੇ ਤੀਵੀਂ ਨੂੰ ਅਕਲ ਹੋਣੀ ਬਹੁਤ ਜ਼ਰੂਰੀ ਹੈ। ਵੈਸੇ ਭੈਣ ਜੀ, ਜੇ ਚਾਰ ਜਣੇ ਇਕੱਠੇ ਹੋ ਜਾਣ ਨਾ, ਆਪਾਂ ਨੂੰ ਸਮਝਦੇ ਨਹੀਂ ਕੁਛ ਇਹ। ਜੇ 10 ਜਣੇ ਇਕੱਠੇ ਹੋਣ, ਜੋ ਵਿੱਚ ਜਨਾਨੀ ਦੀ ਗੱਲ ਆ ਜਾਏ, ਕਹਿੰਦੇ ਛੱਡ ਯਾਰ, ਜਨਾਨੀ ਦਾ ਕੀ ਕਹਿਣਾ, ਇਹਦੀ ਮੱਤ ਤਾਂ ਇੱਥੇ ਹੁੰਦੀ ਹੈ।
ਸਹੀ ਗੱਲ ਹੈ ਨਾ ਜੀ, ਹੈਨਾ? ਸਾਡੇ ਮੁਤਾਬਕ ਸਾਡੀ ਮੱਤ ਇੱਥੇ ਹੀ ਹੈ। ਚਲੋ ਜੀ, ਤੁਹਾਡੇ ਮੁਤਾਬਕ ਮੰਨ ਲੈਂਦੇ ਆ ਵੀ ਸਾਡੀ ਮੱਤ ਇੱਥੇ ਹੈ। ਤੁਹਾਡੇ ਮੁਤਾਬਕ ਜੇ ਸਾਡੀ ਮੱਤ ਇੱਥੇ ਹੈ ਤਾਂ ਸਵੇਰੇ ਉੱਠ ਕੇ ਪਰਮਾਤਮਾ ਦਾ ਸ਼ੁਕਰੀਆ ਅਦਾ ਕਰਿਆ ਕਰੋ ਵੀ ਸ਼ੁਕਰ ਹੈ ਪਰਮਾਤਮਾ ਇੱਥੇ ਹੀ ਹੈ। ਜਿੱਦਣ ਇੱਥੇ ਆ ਗਈ ਉਦਣ ਭਾਂਡੇ ਟੀਂਡੇ ਜਿਹੇ ਵਿਕ ਜਾਣਗੇ, ਫਿਰ ਘਰ ਨਹੀਂ ਵਸਣੇ। ਕਿਉਂ ਬੀਜੀ? ਫਿਰ ਤਾਂ ਸ਼ਾਮ ਦੀ ਕਹੀ ਗੱਲ ਕੱਲ੍ਹ ਨੂੰ ਨਹੀਂ ਭੁੱਲੀ ਜਾਣੀ ਤੇ ਸੁਬਾਹ ਦੀ ਕਹੀ ਗੱਲ ਸ਼ਾਮ ਨੂੰ ਨਹੀਂ ਭੁੱਲੀ ਜਾਣੀ, ਫਿਰ ਤਾਂ ਸਾਰਾ ਕੁਝ ਰੜਕੀ ਜਾਊ। ਇੱਕ ਜਨਾਨੀ ਹੈ ਜਿਹੜੀ ਭੁੱਲ ਭੁਲਈਆ ਦੇ ਅੰਦਰ ਆਪਦੀਆਂ 7 ਪੀੜ੍ਹੀਆਂ ਚਲਾ ਲੈਂਦੀ ਹੈ। ਤਾਂ ਹੀ ਕਹਿੰਦੇ ਕਿ Jatt ਦੀ ਫਸਲ ਘੋੜੇ ਦੀ ਨਸਲ ਤੇ ਤੀਵੀਂ ਨੂੰ ਅਕਲ ਹੋਣੀ ਬਹੁਤ ਜ਼ਰੂਰੀ ਹੈ। ਭਾਈਆਂ ਵਿੱਚ ਪਿਆਰ, ਵੈਰੀ ਦੀ ਹਾਰ ਤੇ ਘਰ ਦੇ ਵਿੱਚ ਨਾਰ ਹੋਣੀ ਬਹੁਤ ਜ਼ਰੂਰੀ ਹੈ। ਬਾਬਿਆਂ ਦੀ ਢਾਣੀ, ਨੂੰਹ ਦੀ ਸਿਆਣੀ ਤੇ ਰੱਬ ਦੀ ਬਾਣੀ ਹੋਣੀ ਬਹੁਤ ਜ਼ਰੂਰੀ ਹੈ। ਨੱਚੋ, ਕੁੱਦੋ, ਹੱਸੋ, ਖੇਡੋ, ਜ਼ਿੰਦਗੀ ਨੂੰ ਮਾਣੋ, ਇੰਜੋਏ ਕਰੋ, ਪਰ ਉਹਦਾ ਸ਼ੁਕਰੀਆ ਅਦਾ ਕਰਨਾ ਕਦੇ ਨਾ ਭੁੱਲੋ। ਤਾਂ ਹੀ ਕਹਿੰਦੇ ਐ ਕਿ ਇੱਕ ਗੱਲ ਦੱਸ ਤੈਨੂੰ ਪੁੱਛਣੀ ਜ਼ਰੂਰ ਵੇ, ਕਿੰਨਾ ਚਿਰ ਸੋਹਣਿਆ ਰਹਾਂਗੇ ਦੂਰ ਦੂਰ ਵੇ, ਕਦੋਂ ਪੀਊ ਸੱਸੜੀ ਮੇਰੇ ਤੋਂ ਪਾਣੀ ਵਾਰ ਕੇ। ਬਜ਼ੁਰਗੋ, ਓ ਬਜ਼ੁਰਗੋ, ਲੰਘ ਜੂ ਜਵਾਨੀ ਵੇ ਹੱਥਾਂ ਤੇ ਹੱਥ ਮਾਰ ਕੇ। ਜਾ ਝੂਟਿਆ ਕਾਕਾ, ਕੋਈ ਫਾਇਦਾ ਨਹੀਂ ਬਜ਼ੁਰਗ ਬਣਨ ਦਾ। ਆ ਸਾਡੇ ਵਰਗਿਆਂ ਨੂੰ ਪੁੱਛ ਕੇ ਦੇਖ ਵੀ ਕਿੰਨੇ ਤਸੀਹੇ ਝੱਲਦੇ ਆ। ਕਿਉਂ ਜੀ? ਹਾਂਜੀ, ਲੰਘ ਜੂ ਜਵਾਨੀ ਵੇ ਹੱਥਾਂ ਤੇ ਹੱਥ ਮਾਰ ਕੇ। ਇਹ ਗੱਲ ਦੱਸ ਤੈਨੂੰ ਕਿੰਨਾ ਚਿਰ ਸੋਹਣਿਆ
ਸੁਣੀ ਜ਼ਰੂਰ ਵੇ, ਰਹਾਂਗੇ ਦੂਰ ਦੂਰ ਵੇ, ਰਹਾਂਗੇ ਦੂਰ ਦੂਰ ਵੇ,
ਕਿੰਨਾ ਚਿਰ ਸੋਹਣਿਆ ਕਦੋਂ ਪੀਊ ਸੱਸੜੀ ਮੇਰੇ ਤੋਂ ਪਾਣੀ ਵਾਰ ਕੇ। ਲੰਘ ਜੂ ਜਵਾਨੀ, ਲੰਘ ਜੂ ਜਵਾਨੀ ਵੇ, ਲੰਘ ਜੂ ਜਵਾਨੀ ਵੇ, ਹੱਥਾਂ ਤੇ ਹੱਥ, ਹੱਥਾਂ ਤੇ ਹੱਥ, ਹੱਥਾਂ ਤੇ ਹੱਥ ਮਾਰ ਕੇ। Thank you sir, thank. ਇੱਕ ਗੱਲ ਸੱਚ ਦੱਸਣੀ ਬੇਟਾ, ਜਮਾ ਸੱਚ, ਮੇਰੇ ਹੱਥ 'ਚ ਮਾਈਕ ਹੈ, ਮੇਰੀ ਰੁਜ਼ਗਾਰ ਹੈ। ਮੈਂ ਨਾ ਗੱਡੀ 'ਚ ਬੈਠੀ ਸੀ ਜਦੋਂ ਤੁਸੀਂ ਮੇਰੀ ਗੱਡੀ ਕੋਲ ਦੀ ਲੰਘੇ, ਮੈਂ ਕਿਹਾ ਤੌਬਾ ਰਾਮ ਦੀ, ਕਿਹੜੇ ਵੇਲੇ ਪਰਮਾਤਮਾ ਨੇ ਬਣਾਇਆ।
Thank you. ਰੱਬ ਤੁਹਾਡੇ ਰੂਪ ਨੂੰ, ਕਹਿੰਦੇ ਜਨਾਨੀ ਦਾ ਰੂਪ ਉਦੋਂ ਸਲਾਮਤ ਰਹਿੰਦਾ ਜਦੋਂ ਜਨਾਨੀ ਇੱਥੋਂ ਖੁਸ਼ ਹੋ, ਤੇ ਤੁਹਾਨੂੰ ਪਰਮਾਤਮਾ ਇੱਥੇ ਆਹ ਵਾਲੀ ਖੁਸ਼ੀ ਹਮੇਸ਼ਾ ਦੇਵੇ ਤੇ ਆਹ ਰੂਪ ਫਿਰ ਆਪਣੇ ਆਪ ਸਲਾਮਤ ਰਹੂਗਾ। Thank you. 1100 ਰੁਪਏ ਸਾਡੀ ਗੁੜੀਆ ਰਾਣੀ, ਸਾਡੀ ਪਰੀ, ਇਹ ਲਾ ਲਓ 1100 ਰੁਪਏ। ਇਹ ਛੋਟੀ ਜਿਹੀ ਕਲਾਕਾਰਾਂ ਦਾ ਮਾਣ ਕਰਕੇ ਗਏ ਨੇ ਅਸੀਂ। 1100 ਰੁਪਏ ਸਾਡੀ ਛੋਟੀ ਜਿਹੀ ਪਾਰਟੀ ਦਾ ਮਾਣ ਕਰਕੇ ਗਏ ਨੇ, ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜੀ। ਸਾਡੇ ਨਿੱਕਾ ਸਰਦਾਰ ਸਾਹਿਬ ਭੱਠਾ ਗਰੁੱਪ। ਜ਼ਰੂਰ ਵੇ ਕਿੰਨਾ ਚਿਰ ਸੋਹਣਿਆ ਰਹਾਂਗੇ ਦੂਰ ਦੂਰ ਵੇ। ਇੱਕ ਗੱਲ ਦੱਸ ਤੈਨੂੰ ਕਿੰਨਾ ਚਿਰ ਸੋਹਣਿਆ
ਜ਼ਰੂਰ ਵੇ, ਰਹਾਂਗੇ ਦੂਰ ਦੂਰ ਵੇ।
ਕਦੋਂ ਦੀ ਉਹ ਸੱਸੜੀ ਮੇਰੇ ਤੋਂ ਮਾਰੀ ਮਾਰ ਕੇ ਲੰਘ ਜੂ ਜਵਾਨੀ, ਲੰਘ ਜੂ ਜਵਾਨੀ ਵੇ, ਲੰਘ ਜੂ ਜਵਾਨੀ ਵੇ, ਹੱਥਾਂ ਤੇ ਹੱਥ ਮਾਰ ਕੇ, ਹੱਥਾਂ ਤੇ।
ਲਓ ਜੀ, Jaswinder Brar ਦਾ ਅਖਾੜਾ ਆਪਾਂ ਨੇ ਸੁਣ ਲਿਆ, ਦੋ ਤਿੰਨ ਗਾਣੇ ਸੁਣ ਲਏ। ਹਜੇ ਅਖਾੜਾ ਚੱਲ ਰਿਹਾ ਹੈ, ਲੰਬਾ ਸਮਾਂ ਚੱਲੂਗਾ, ਪਰ ਆਪਾਂ ਚੱਲਦੇ ਹਾਂ। ਤੇ Mela ਵੀ ਦੇਖ ਲਿਆ ਘੁੰਮ ਫਿਰ ਕੇ। ਐਤਕੀ ਰਸ਼ ਬਹੁਤ ਜ਼ਿਆਦਾ ਪਿਛਲੀ ਵਾਰ ਨਾਲੋਂ, ਕਿਉਂਕਿ ਹੌਲੀ ਹੌਲੀ ਇਹ Mela ਵੱਡਾ ਹੁੰਦਾ ਜਾਣਾ ਹੈ। ਤੇ ਜਿਊਣੇ ਮੋੜ ਨੂੰ ਆਪਾਂ ਸਾਰੇ ਜਾਣਦੇ ਹੀ ਆ, ਹਨਾ, ਫਿਲਮਾਂ ਵੀ ਬਣ ਗਈਆਂ ਹੁਣ ਤਾਂ ਉਹਦੇ ਤੇ ਬਹੁਤ ਸਾਰੀਆਂ। ਤੇ ਜਿਹੜਾ ਮੌੜਾਂ ਪਿੰਡ ਹੈ, ਇਹ ਮੇਨ ਹਾਈਵੇ ਤੇ ਹੀ ਹੈ, ਜਿਹੜਾ ਆਪਣਾ ਸੰਗਰੂਰ ਦਿੱਲੀ ਹਾਈਵੇ ਰੋਡ ਹੈ, ਉਹਦੇ ਉੱਤੇ ਹੀ ਮੌੜਾਂ ਪਿੰਡ ਹੈ। ਤੇ ਉਹਨਾਂ ਦੀ ਯਾਦ 'ਚ ਇੱਥੇ ਪਾਰਕ ਬਣੀ ਹੋਈ ਹੈ ਤੇ ਆਹ ਘੋੜਾ ਤੇ ਉਹਨਾਂ ਦਾ ਬੁੱਤ ਬਣਿਆ ਹੋਇਆ। ਤੇ ਇਸ ਕਰਕੇ ਜਦੋਂ ਵੀ ਤੁਸੀਂ ਕਿਤੇ ਦੇਖਣਾ ਜਾਂ ਕਰਨਾ, ਇੱਥੇ ਖੜ੍ਹ ਕੇ ਤੁਸੀਂ ਦੇਖ ਸਕਦੇ ਹੋ। ਤੇ ਮੌੜਾਂ ਪਿੰਡ ਆ ਬਸ ਇਹ ਮਹਿਲਾਂ ਤੇ ਦਿੜਬੇ ਦੇ ਵਿਚਕਾਰ ਜੇ ਹੈ। ਤੇ ਹੁਣ ਆਪਾਂ ਚੱਲਦੇ ਹਾਂ ਜੀ। ਮੌੜਾਂ ਤੋਂ ਆਪਾਂ ਆ ਗਏ ਸੀਗੇ ਘਰ, ਤੇ ਹੁਣ ਆਪਾਂ ਚੱਲੇ ਹਾਂ ਦਿੜਬੇ। ਦਿੜਬੇ ਦਾ ਤੁਹਾਨੂੰ ਪਤਾ ਹੀ ਆ, ਮਸ਼ਹੂਰ Kabaddi cup ਚੱਲ ਰਿਹਾ ਤੇ ਆਪਾਂ ਉੱਥੇ ਚੱਲੇ ਆ, ਬਣੇ ਰਹੋ ਤੁਸੀਂ ਤੇ ਚੱਲ। ਲਓ ਜੀ, ਆਪਾਂ ਪਹੁੰਚ ਗਏ ਕੁਰਬਾਨ ਕੋਲ। ਕੁਰਬਾਨ ਕਹਿੰਦਾ ਮੈਂ ਵੀ ਜਾਊਂਗਾ। ਜਾਏਗਾ ਤੂੰ? ਸੱਚੀ? ਕੀ ਕਰੇਗਾ? ਗਾਣੇ ਸੁਣੂਗਾ ਕਹਿੰਦਾ, ਅਖਾੜਿਆਂ ਦਾ ਸ਼ੌਕੀਨ ਆ ਪੂਰਾ ਚੋਬਰ। ਤੇ ਚੱਲਦੇ ਆ ਆਪਾਂ, ਬਣੇ ਰਹੋ ਤੁਸੀਂ। ਹਾਂ, ਹੈ
ਨੰਬਰਦਾਰ ਦੇਖਣਾ। ਸੱਚ Babbu Maan ਦੇਖਣਾ, Babbu Maan ਦੇਖਣਾ।
ਲੰਬੜਦਾਰ ਉਰੀ ਦੇਖ ਲੈ,
ਉਹ ਤਾਂ ਹੀ ਤਾਂ ਆਖਿਆ ਨੇਰੇ ਚ ਦਿਖਿਆ ਨਹੀਂ ਫਿਰ।
ਲੰਬੜਦਾਰ ਉਰੀ ਦੇਖ ਲੈ।
ਦੇਖਣ ਚੱਲੀਏ Babbu Maan. ਹਾਂ ਓਏ, ਚੱਲੀਏ, ਚੱਲੀਏ ਓਏ।
ਆ ਜਾ ਆ ਜਾ ਆ ਜਾ।
ਇਹ ਤਾਂ ਹੋਰ ਹੀ ਕੋਈ ਆ ਓਏ।
Babbu Maan ਦੇ ਫੈਨ ਦੇਖੋ ਕਿੱਡੇ ਕਿੱਡੇ ਫੈਨ ਨੇ Babbu Maan ਦੇ। ਆਹ ਦੇਖ ਕਿੱਡਾ ਫੈਨ ਹੈ Babbu Maan ਦਾ। ਲਓ ਜੀ, ਆਪਾਂ ਚੱਲੇ ਆ ਹੁਣ Babbu Maan ਦੇਖਣ। ਸਾਰੇ ਗੱਡੀ ਭਰ ਲਈ ਫੁੱਲ। ਕੁਰਬਾਨ ਵੀ ਬੈਠਾ, ਧਰਮਿੰਦਰ ਸਿੰਘ ਇੱਧਰ, ਰਵੀ,
ਓਕੇ। ਅਭੀ ਜੀ।
ਰਵੀਨ ਸਭ ਤੋਂ ਵੱਡੀ ਫੈਨ ਤਾਂ Babbu Maan ਦੀ ਇਹ ਹੈ। ਤੇ ਚੱਲਦੇ ਆਪਾਂ ਬਾਹਰ ਪਿੰਡ 'ਚ ਪੂਰਾ ਪਤਾ ਲੱਗ ਗਿਆ।
ਤਾਂ।
ਆਏ ਹਾਏ, ਆਪਾਂ ਨੇ ਆ ਗਲੀ ਜਾਣਾ ਸੀਗਾ, ਇੱਧਰ ਕੋਈ ਡਿਪਟੀ ਸਾਹਿਬ ਆ ਰਹੇ ਨੇ, ਉਹ ਆ ਗਏ, ਤਾਂ ਕਰਕੇ ਗੱਡੀਆਂ ਰੋਕਤੀਆਂ। ਆਹ ਦੇਖੋ, ਲੋਕਾਂ ਨੂੰ ਐ ਹੋ ਗਿਆ Babbu Maan ਆ ਗਿਆ, ਪੁਲਿਸ ਵਾਲੇ ਲਾਣਗੇ ਡੰਡੇ ਗਾ। ਆਹ ਦੇਖੋ, ਆਹ ਦੇਖੋ। ਲਓ ਜੀ, ਸਾਰੀ ਪੁਲਿਸ ਗਈ ਰਫਾ ਦਫਾ ਹੋ।
ਉਹ ਦੇਖੋ, ਮੁੰਡੇ ਵਾਲੇ ਭੱਜ ਰਹੇ ਨੇ।
ਲਓ ਜੀ, ਸਾਰਿਆਂ ਨੂੰ ਐ ਹੋ ਗਿਆ ਵੀ Babbu Maan ਆਇਆ, ਦੇਖੀ ਕਿਵੇਂ ਜਾਂਦੇ ਨੇ ਗੱਡੀਆਂ ਦੇ ਮਗਰ ਭੱਜੇ। ਲਓ ਜੀ, ਆਪਾਂ ਲੰਘ ਚੱਲੇ।
ਆਚੋ ਕਿਹੜੀ ਕਿਹੜੀ ਜਾਣਾ?
ਉਹ ਗੜ ਗਈ ਗੱਡੀ, ਓਏ ਗੱਡੀ ਗੜ ਗਈ, ਗੜ ਗਈ ਦੀ ਗੱਡੀ ਪਈ ਆ ਟੋਏ 'ਚ। ਬਾਈ ਇਕੱਠ ਹੋਏ, ਓ ਹੋ ਹੋ ਹੋ। ਆਹ ਸਾਹਮਣੇ ਸਟੇਡੀਅਮ ਹੈ, ਆ ਆਪਣੇ ਮਿੱਤਰ ਦਾ ਘਰ, ਆਪਾਂ ਇੱਥੇ ਗੱਡੀ ਲਾਤੀ। ਉਹ ਲੰਦਰ ਲੱਗਣੀ ਨਹੀਂ ਬਾਈ, ਆ ਹੌਦੀ ਐ, ਇਹ ਚ ਲੱਗੂਗਾ ਆਹ ਇਹ ਹੋਰ ਇੱਧਰ ਦੱਬ ਕੇ ਲਾ ਦੇ। ਹੋਰ ਕੀ। ਬਸ ਬਸ ਬਸ, ਇੱਧਰ ਨੂੰ ਕਰਦੇ ਹੁਣ। ਬਾਬਾ ਜ਼ਿਆਦੇ ਨਹੀਂ ਬਾਈ, ਗੱਡੀਆਂ ਲਾਉਣ ਦੀ ਵੀ ਨਹੀਂ ਜਗ੍ਹਾ ਹੈਗੀ। ਚੱਲ ਆਪਾਂ ਐ ਵੀ ਇੱਥੇ ਘਰ ਆਪਣਾ ਹੈ। ਬਸ ਓਕੇ। ਉਹ ਦੇਖ ਲਓ ਓਏ ਕਿਵੇਂ ਰੌਲਾ ਪਾਉਂਦੇ ਨੇ। ਤੇ ਆਪਾਂ ਪਹੁੰਚ ਗਏ ਦਿੜਬੇ। ਅੱਜ ਪਹਿਲਾਂ ਤੁਹਾਨੂੰ ਆਪਾਂ ਮੌੜਾਂ ਵਾਲਾ Mela ਦਿਖਾਇਆ ਸੀਗਾ, ਜੌਣੇ ਮੋੜ ਦੀ ਜਾਂਚ ਸੀ, ਉੱਥੇ Jaswinder Brar ਦਾ ਅਖਾੜਾ ਦਿਖਾਇਆ ਸੀ ਤੁਹਾਨੂੰ। ਤੇ ਹੁਣ ਆਪਾਂ ਰਾਤ ਨੂੰ ਪਹੁੰਚ ਗਏ ਜੀ ਦਿੜਬੇ ਦੀ ਧਰਤੀ ਤੇ। ਦਿੜਬੇ ਦਾ ਜਿਹੜਾ ਟੂਰਨਾਮੈਂਟ ਆ, ਤੁਹਾਨੂੰ ਪਤਾ ਵੀ ਕਿੱਡਾ ਘੈਂਟ ਆ ਜੀ, ਇੱਥੇ ਵੱਡੇ ਵੱਡੇ ਸਿੰਗਰ ਸਟੇਜਾਂ ਤੇ ਗਾ ਗਏ। ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ Babbu Maan, ਪਰ ਉਹ ਅਗਲੇ ਵਲੌਗ 'ਚ ਦਿਖਾਵਾਂਗੇ ਆਪਾਂ ਤੁਹਾਨੂੰ। ਤੇ ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰ ਰਹੇ ਹਾਂ, ਉਹ ਦੇਖੋ ਤੁਸੀਂ ਨੈਕਸਟ ਵਲੌਗ। ਤੇ ਪਹੁੰਚ ਗਏ ਜੀ ਆਪਾਂ ਹੁਣ ਦਿੜਬੇ। ਜੇ ਆਪਣਾ ਵਲੌਗ ਤੁਹਾਨੂੰ ਵਧੀਆ ਲੱਗਿਆ, ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। ਜੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਆ ਨੈਕਸਟ ਵਲੌਗ 'ਚ। Thanks for watching, bye bye.